Radio India KRPA 1110 AM ਨਾਲ ਜੁੜੇ ਸਮੂਹ ਸਰੋਤਿਆਂ ਦਾ programme The Sunday Show with Loveleengill ਦੇ ਵਿੱਚ ਹਾਰਦਿਕ ਸਵਾਗਤ ਹੈ। ਮੇਰੇ ਯਾਨੀ ਪ੍ਰੋਗਰਾਮ ਹੋਸਟ ਬਲਦੇਵ ਸਿੰਘ ਭੰਮ ਵੱਲੋਂ ਪਿਆਰ ਤੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਜੇਕਰ ਤੁਸੀਂ ਸਾਰੀ ਦੁਨੀਆ ਵਿੱਚ ਕਿਤੇ ਵੀ ਬੈਠ ਕੇ ਸਾਨੂੰ ਲਾਈਵ ਸੁਣਨਾ ਚਾਹੁੰਦੇ ਹੋ ਤਾਂ radioindia.ca ਸਾਡੀ ਵੈਬਸਾਈਟ ਹੈ। ਇਸ ਵੈਬਸਾਈਟ ਤੇ ਜਾ ਕੇ ਕਿਸੇ ਵੀ ਵਕਤ ਤੇ ਕਿਤੇ ਵੀ ਬੈਠ ਕੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਸਾਨੂੰ ਸੁਣ ਸਕਦੇ ਹੋ। ਇਸ ਤੋਂ ਇਲਾਵਾ Google Play Store ਅਤੇ Apple Play Store ਦੇ ਉੱਪਰ ਸਾਡੀ ਐਪ ਮੌਜੂਦ ਹੈ। ਐਪ ਡਾਊਨਲੋਡ ਕਰ ਲਓ, ਫਿਰ ਬਾਕੀ ਝੰਜਟਾਂ ਤੋਂ ਤੁਹਾਨੂੰ ਨਿਜਾਤ ਮਿਲੇਗੀ। ਸਾਡਾ ਸਟੂਡੀਓ ਦਾ ਨੰਬਰ ਹੈ 604 592 9191, 604 592 9191। The Sunday Show ਦੇ ਨਿਰਧਾਰਤ ਚਾਰ ਪੜਾਵੀ ਪ੍ਰੋਗਰਾਮ ਨੂੰ ਵਿਸਥਾਰ ਦੇਣ ਦੇ ਲਈ Radio India ਦੇ ਡਾਇਰੈਕਟਰ ਆਫ ਰਿਸਰਚ ਤੇ ਬੈਰਿਸਟਰ ਲਵਲੀਨ ਸਿੰਘ ਗਿੱਲ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਸੋ ਆਓ ਪਹਿਲਾਂ ਗਿੱਲ ਸਾਹਿਬ ਦਾ ਸਵਾਗਤ ਕਰ ਲਈਏ, ਫਿਰ ਅਸੀਂ ਪੜਾਅ ਦਰ ਪੜਾਅ ਅੱਗੇ ਵਧਾਂਗੇ। ਗਿੱਲ ਸਾਹਿਬ, ਤੁਹਾਡਾ ਸਵਾਗਤ ਹੈ ਜੀ ਪ੍ਰੋਗਰਾਮ The Sunday Show ਵਿੱਚ।
ਬਹੁਤ ਸ਼ੁਕਰੀਆ ਭੰਮ ਸਾਹਿਬ।
ਜੀ। ਸੋ ਗਿੱਲ ਸਾਹਿਬ, ਸਭ ਤੋਂ ਪਹਿਲਾਂ ਸਾਡਾ ਪੜਾਅ ਇਤਿਹਾਸ ਦੇ ਝਰੋਖੇ ਚੋਂ ਉਹ 'ਚ ਜਾਣਾ ਕਿ ਕਿਉਂਕਿ 1 ਜੁਲਾਈ ਨੂੰ ਕੈਨੇਡਾ ਡੇ ਹੋਇਆ, ਬੜਾ ਉਤਸ਼ਾਹ ਸੀ ਲੋਕਾਂ ਦੇ ਵਿੱਚ, ਪਰ ਉਹਦਾ ਪੂਰਾ ਇਤਿਹਾਸ ਜਾਣਨਾ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ।
ਜੀ ਜੀ,
ਸੋ ਅਸੀਂ ਸਾਨੂੰ ਉਹਦੇ ਬਾਰੇ ਜ਼ਰੂਰ ਇਹ ਗੱਲ ਦੱਸੋ ਕਿ ਆਖਰ ਕੈਨੇਡਾ ਬਣਦਾ ਕਿਵੇਂ ਹੈ ਤੇ ਇਹ ਕੈਨੇਡਾ ਜਿਹੜਾ ਨਾਂ ਕਿਵੇਂ ਪੈਂਦਾ ਜੀ।
ਭੰਮ ਸਾਹਿਬ, ਜਿਹੜਾ ਕੈਨੇਡਾ ਡੇ ਹੈ, ਕੈਨੇਡਾ ਦੇ ਇਤਿਹਾਸ ਦੇ ਵਿੱਚ ਮੈਂ ਸਮਝਦਾ ਵੀ ਬਹੁਤ ਮਹੱਤਵਪੂਰਨ ਦਿਨ ਹੈ, ਜਿਸ ਦਾ ਇਤਿਹਾਸ ਹਰੇਕ ਕੈਨੇਡੀਅਨ ਨੂੰ ਤੇ ਕੈਨੇਡਾ ਦੇ ਵਿੱਚ ਰਹਿਣ ਵਾਲੇ ਸ਼ਖਸ ਨੂੰ ਪਤਾ ਹੋਣਾ ਚਾਹੀਦਾ।
ਜੀ ਬਿਲਕੁਲ।
ਕਿਉਂਕਿ ਜਿਸ ਮੁਲਕ ਦੇ ਵਿੱਚ ਤੁਸੀਂ ਰਹਿ ਰਹੇ ਹੋ, ਸਾਡੀ ਕਮਿਊਨਿਟੀ ਦੇ ਵਿੱਚ ਇਹ ਪ੍ਰੋਬਲਮ ਜ਼ਿਆਦਾਤਰ ਦੇਖੀ ਜਾਂਦੀ ਹੈ ਕਿ ਜਿਸ ਮੁਲਕ ਦੇ ਵਿੱਚ ਰਹਿੰਦੇ ਹਾਂ, ਜੀਵਨ ਬਤੀਤ ਕਰਦੇ ਹਾਂ, ਜਿਹੜੀ ਕਰਮ ਭੂਮੀ ਹੈ, ਉਸ ਦੇ ਬਾਰੇ ਜਿਹੜੀ ਜਾਣਕਾਰੀ ਦਾ ਅਭਾਵ ਰਹਿੰਦਾ।
ਬਿਲਕੁਲ।
ਤੇ ਜ਼ਿਆਦਾ ਜ਼ੋਰ ਜਿਹੜਾ ਲੱਗਿਆ ਰਹਿੰਦਾ ਹੈ ਉਹ ਪੰਜਾਬ ਦੇ ਮਸਲਿਆਂ ਤੇ ਲੱਗਿਆ ਰਹਿੰਦਾ। ਚਲੋ ਹੋਣਾ ਚਾਹੀਦਾ ਉਹ ਵੀ, ਲੋਕਾਂ ਦੇ ਵਿੱਚ ਇੱਛਾ ਹੈ, ਪਰ ਨਾਲ ਦੀ ਨਾਲ ਜਿਸ ਮੁਲਕ ਦੇ ਵਿੱਚ ਰਹਿੰਦੇ ਹਾਂ, ਜਿਹਨੂੰ ਅਡਾਪਟ ਕੀਤਾ, ਉਹਦਾ ਇਤਿਹਾਸ ਤੇ ਜਿਹੜੀਆਂ ਕੈਨੇਡੀਅਨ ਵੈਲਿਊਜ਼ ਹੈ ਉਹ ਉਹਨਾਂ ਦੇ ਹਾਣ ਦੇ ਵੀ ਬਣਨਾ ਚਾਹੀਦਾ।
ਹੂੰ ਹੂੰ
ਉਹ ਇਸੇ ਲਈ ਬਣ ਸਕਦੇ ਆ ਜਦੋਂ ਇਤਿਹਾਸ ਦਾ ਪਤਾ ਹੋਊਗਾ।
ਬਿਲਕੁਲ।
ਸੋ ਕੈਨੇਡਾ ਡੇ ਭੰਮ ਸਾਹਿਬ ਇਹ ਮਨਾਇਆ ਜਾਂਦਾ ਹੈ ਦਰਅਸਲ 1 ਜੁਲਾਈ 1867 ਨੂੰ ਕਨਫੈਡਰੇਸ਼ਨ ਜਿਹੜੀ ਹੋਈ ਸੀ ਕੈਨੇਡਾ ਦੀ, ਉਸ ਨੂੰ ਉਸ ਦੀ ਸਾਲਗਿਰਾ ਦੇ ਤੌਰ ਦੇ ਵਿੱਚ, ਉਸ ਨੂੰ ਜਿਹੜੀ ਉਸ ਦੀ ਐਨੀਵਰਸਰੀ ਦੇ ਤੌਰ ਦੇ ਵਿੱਚ।
ਜੀ ਜੀ, ਹੂੰ
ਹੁਣ ਕਨਫੈਡਰੇਸ਼ਨ ਕੀ ਹੈ, ਮੈਂ ਥੋੜ੍ਹਾ ਜਿਹਾ ਉਹ ਸਮਝਾ ਦੇਵਾਂ।
ਬਿਲਕੁਲ।
ਦਰਅਸਲ ਭੰਮ ਸਾਹਿਬ, ਕੈਨੇਡਾ ਦੇ ਕੈਨੇਡਾ ਬਣਨ ਤੋਂ ਬਾਅਦ ਕੈਨੇਡਾ ਜਿਹੜਾ ਨਾਮ ਹੈ ਉਹ ਇੰਡੀਜੀਨਸ ਲੈਂਗੁਏਜ ਦੇ ਵਿੱਚੋਂ ਆਇਆ।
ਜੀ।
ਸੋ ਕੈਨੇਡਾ ਪਹਿਲਾਂ ਸਾਰਾ ਜੋ ਕੈਨੇਡਾ ਅੱਜ ਅਸੀਂ ਕੋਸਟ ਟੂ ਕੋਸਟ ਦੇਖਦੇ ਹਾਂ, ਕੈਨੇਡਾ ਇਹ ਨਹੀਂ ਸੀ। ਕੈਨੇਡਾ ਸਿਰਫ ਜਿਹੜਾ ਇੱਕ ਕਿਊਬੈਕ ਤੇ ਓਨਟਾਰੀਓ ਦੇ ਜਿਹੜੇ ਸੂਬੇ ਨੇ ਅੱਜ ਦੋ, ਉਹਨਾਂ ਨੂੰ ਕੈਨੇਡਾ ਕਿਹਾ ਜਾਂਦਾ ਸੀ।
ਜੀ,
ਉਹਦੇ ਵਿੱਚੋਂ ਇੱਕ ਅਪਰ ਕੈਨੇਡਾ ਸੀ ਓਨਟਾਰੀਓ, ਲੋਅਰ ਕੈਨੇਡਾ ਕਿਊਬੈਕ ਸੀ।
ਜੀ।
ਲਾਅ ਸੁਸਾਇਟੀ ਸੀ ਜਿਹੜੀ ਓਨਟਾਰੀਓ ਦੇ ਵਿੱਚ, ਉਹਨੂੰ ਹਾਲ ਹੀ ਦੇ ਵਿੱਚ ਉਸ ਦਾ ਨਾਮ ਬਦਲਿਆ ਗਿਆ। ਉਸ ਨੂੰ ਹੁਣ ਤੱਕ 2019-20 ਤੱਕ law society of Upper Canada ਕਿਹਾ ਜਾਂਦਾ ਸੀ, ਕਿਉਂਕਿ ਉਹ 1790 ਦੇ ਵਿੱਚ ਬਣੀ ਸੀ।
ਜੀ।
ਸੋ ਭੰਮ ਸਾਹਿਬ, ਅਪਰ ਕੈਨੇਡਾ ਤੇ ਲੋਅਰ ਕੈਨੇਡਾ ਉਹਨਾਂ ਨੂੰ ਕਿਹਾ ਜਾਂਦਾ ਸੀ। ਕਨਫੈਡਰੇਸ਼ਨ ਹੋਣ ਦਾ ਮਤਲਬ ਸੀ ਕਿ ਜਿਹੜੇ Atlantic province, Nova Scotia, New Brunswick ਤੇ ਕੈਨੇਡਾ, ਮੀਨਸ ਅਪਰ ਕੈਨੇਡਾ ਤੇ ਲੋਅਰ ਕੈਨੇਡਾ, ਕਿਊਬੈਕ ਤੇ ਓਨਟਾਰੀਓ, ਇਹਨਾਂ ਦੇ ਜਿਹੜੇ ਸਰਬਰਾਹ ਸੀ, ਜਿਹੜੇ ਲੀਡਰ ਸੀ ਇਹਨਾਂ ਸੂਬਿਆਂ ਦੇ, ਉਸ ਵੇਲੇ ਸੂਬੇ ਨਹੀਂ ਸੀਗੇ, ਉਸ ਵੇਲੇ ਇਹ ਬ੍ਰਿਟਿਸ਼ ਕਾਲੋਨੀ ਸੀਗੀਆਂ।
ਜੀ, ਜੀ,
ਸੋ ਇਹਨਾਂ ਕਾਲੋਨੀਜ਼ ਦੇ ਜੋ ਲੀਡਰ ਸੀ, ਉਹਨਾਂ ਨੇ ਬਹੁਤ ਲੰਬੀ ਨੈਗੋਸੀਏਸ਼ਨ ਤੋਂ ਬਾਅਦ 1 ਜੁਲਾਈ 1867 ਨੂੰ ਜਿਹੜਾ ਹੈ ਉਹ ਕਨਫੈਡਰੇਸ਼ਨ ਦੇ ਵਿੱਚ ਆ ਕੇ ਡੋਮੀਨੀਅਨ ਆਫ ਕੈਨੇਡਾ ਜਿਹੜਾ ਉਹ ਕ੍ਰੀਏਟ ਕੀਤਾ।
ਜੀ।
ਜੋ ਹੋਇਆ ਕਿਸ ਤਰ੍ਹਾਂ, ਉਹ British North America Act, BNA Act 1867, that was a legislation of the Parliament of
Canada, UK ਜੀ।
UK। ਉਸ ਵੇਲੇ ਭੰਮ ਸਾਹਿਬ ਯੂਕੇ ਦੇ ਜਿਹੜੇ ਪਾਰਲੀਮੈਂਟ ਹੈ, ਉਸ ਦੇ ਵੱਲੋਂ ਲਾਅ ਪਾਸ ਕਰਕੇ ਇੱਕ ਡੋਮੀਨੀਅਨ ਕ੍ਰੀਏਟ ਕੀਤਾ ਗਿਆ ਸੀ, ਜਿਸ ਨੂੰ ਕੈਨੇਡਾ, ਡੋਮੀਨੀਅਨ ਆਫ ਕੈਨੇਡਾ ਕਿਹਾ ਗਿਆ ਸੀ, ਜਿਸ ਦੇ ਵਿੱਚ ਨਿਊ ਬਰੰਜ਼ਵਿਕ, ਨੋਵਾ ਸਕੋਸ਼ੀਆ ਤੇ ਪ੍ਰੋਵਿੰਸ ਆਫ ਜਿਹੜਾ ਕੈਨੇਡਾ ਸੀਗਾ, ਉਹਨਾਂ ਨੇ ਇਕੱਠੇ ਆ ਕੇ ਇੱਕ ਪੋਲੀਟੀਕਲ ਯੂਨਿਟ ਦੇ ਰੂਪ ਦੇ ਵਿੱਚ ਇਕੱਠੇ ਆਉਣਾ ਸਵੀਕਾਰ ਕੀਤਾ ਸੀ ਤੇ ਜਿਹੜਾ ਕੈਨੇਡਾ ਦੀ ਨੀਂਹ ਰੱਖੀ ਗਈ ਸੀ।
ਜੀ,
ਫਿਰ ਵੱਖ-ਵੱਖ ਸਮੇਂ ਦੇ ਉੱਤੇ ਜਿਹੜਾ ਕੈਨੇਡਾ ਦਾ ਵਿਸਤਾਰ ਹੁੰਦਾ ਰਿਹਾ, ਵੱਖ-ਵੱਖ ਸੂਬੇ ਜਿਹੜੇ ਹੈ ਅੱਜ ਅਸੀਂ ਦੇਖਦੇ ਹਾਂ।
ਜੀ।
ਹਡਸਨ ਬੇ ਦਾ ਜਿਹੜਾ ਲੈਂਡ ਸੀਗਾ, ਜਿਸ ਨੂੰ ਰੂਪਰਟਸ ਲੈਂਡ ਕਿਹਾ ਜਾਂਦਾ ਸੀ, ਉਹ ਇੱਕ ਪ੍ਰਾਈਵੇਟ ਕੰਪਨੀ ਦੀ ਮਲਕੀਅਤ ਸੀ। ਅੱਜ ਜੋ ਕੈਨੇਡਾ ਦਾ ਇੱਕ ਤਿਹਾਈ ਹਿੱਸਾ ਹੈ, ਉਹ ਇੱਕ ਪ੍ਰਾਈਵੇਟ ਕੰਪਨੀ ਦੀ ਮਲਕੀਅਤ ਸੀ।
ਜੀ,
ਜਿਸ ਤਰ੍ਹਾਂ ਈਸਟ ਇੰਡੀਆ ਕੰਪਨੀ ਨੂੰ ਇੰਡੀਆ ਦੇ ਵਿੱਚ ਚਾਰਟਰ ਦਿੱਤਾ ਗਿਆ ਸੀ, ਈਸਟ ਇੰਡੀਆ ਕੰਪਨੀ 1858 ਤੱਕ ਈਸਟ ਇੰਡੀਆ ਕੰਪਨੀ ਹੀ ਜਿਹੜਾ ਭਾਰਤ ਦੇ ਵਿੱਚ ਜੋ ਕਾਲੋਨੀਜ਼ ਉਹਨਾਂ ਨੇ ਜਿੱਤੀਆਂ ਸੀ, ਉਹਨਾਂ ਨੂੰ ਗਵਰਨ ਕਰਦੀ ਸੀ। ਪਰ 1857 ਦੇ ਗਦਰ ਤੋਂ ਬਾਅਦ 1858 ਦੇ ਵਿੱਚ ਜਿਹੜਾ ਕੰਟਰੋਲ ਆ ਫਿਰ ਕਰਾਊਨ ਨੇ ਸਿੱਧਾ ਆਪਣੇ ਹੱਥ ਵਿੱਚ ਲਿਆ ਸੀ, ਬ੍ਰਿਟਿਸ਼ ਕਰਾਊਨ ਨੇ। ਉਸੇ ਤਰ੍ਹਾਂ ਭੰਮ ਸਾਹਿਬ ਇੱਥੇ ਵੀ ਜਿਹੜੀ ਹਡਸਨ ਬੇ ਕੰਪਨੀ ਹੈ, ਜਿਸ ਨੇ ਕੈਨੇਡਾ ਦੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਰੋਲ ਕੈਨੇਡਾ ਨੂੰ ਕ੍ਰੀਏਟ ਕਰਨ ਦੇ ਵਿੱਚ ਨਿਭਾਇਆ।
ਜੀ।
ਅੱਜ ਵੀ ਹਡਸਨ ਬੇ ਤੁਹਾਨੂੰ ਦੇਖਣ ਨੂੰ ਮਿਲਦੀ ਹੈ।
ਬਿਲਕੁਲ ਮਿਲਦੀ ਹੈ ਜੀ, ਹਾਂ।
ਸੋ ਹਡਸਨ ਜਿਹੜਾ ਇੱਕ ਤਿਹਾਈ ਕੈਨੇਡਾ ਸੀ, ਉਹ ਹਡਸਨ ਬੇ ਦੀ ਮਲਕੀਅਤ ਸੀ।
ਹੂੰ।
ਉਹ ਬਾਅਦ ਦੇ ਵਿੱਚ ਫਿਰ ਸਮੇਂ ਤੋਂ ਸਮੇਂ ਉਹ ਕੈਨੇਡਾ ਦੇ ਵਿੱਚ ਰਲਦੇ ਗਏ, ਡੋਮੀਨੀਅਨ ਆਫ ਕੈਨੇਡਾ ਦੇ ਵਿੱਚ।
ਹੂੰ।
ਤੇ ਇਸੇ ਤਰ੍ਹਾਂ ਬ੍ਰਿਟਿਸ਼ ਕੋਲੰਬੀਆ ਵੀ ਰਲਿਆ, ਬਾਕੀ ਸਾਰੇ ਜਿਹੜੇ ਸੂਬੇ ਹੈ ਉਹ ਵੀ ਰਲੇ, ਜਿਹੜੀਆਂ ਟੈਰੀਟਰੀਜ਼ ਨੇ ਉਹ ਵੀ ਜਿਹੜੀਆਂ ਸ਼ਾਮਲ ਹੁੰਦੀਆਂ ਰਹੀਆਂ।
ਹੂੰ। ਹੂੰ।
ਤੇ ਇਹ ਜਿਹੜਾ ਪ੍ਰੋਸੈਸ ਹੈ ਲਗਭਗ 100 ਸਾਲ ਤੋਂ ਜ਼ਿਆਦਾ ਵੀ ਬਾਅਦ ਦੇ ਵਿੱਚ ਵੀ ਇਹ ਪ੍ਰੋਸੈਸ ਚੱਲਦਾ ਰਿਹਾ ਨੇਸ਼ਨ ਬਿਲਡਿੰਗ ਦਾ।
ਹੂੰ। ਹੂੰ। ਜੀ।
ਹੁਣ ਭੰਮ ਸਾਹਿਬ, ਇਸ ਗੱਲ ਤੇ ਜਿਹੜਾ ਸਾਨੂੰ ਨਜ਼ਰਸਾਨੀ ਕਰਨੀ ਪਊਗੀ ਕਿ ਕਨਫੈਡਰੇਸ਼ਨ ਦੀ ਲੋੜ ਕਿਉਂ ਪਈ।
ਹੂੰ।
ਜੇ ਇਹ ਕਾਲੋਨੀਜ਼ ਇੰਡੀਪੈਂਡੈਂਟਲੀ ਕੰਮ ਕਰ ਰਹੀਆਂ ਸੀ, ਇੱਕ ਤਰ੍ਹਾਂ ਦੇ ਆਜ਼ਾਦ ਮੁਲਕ ਸੀਗੇ, ਡੋਮੀਨੀਅਨ ਵੀ ਬਣ ਸਕਦੇ ਸੀ, ਅਲੱਗ-ਅਲੱਗ ਡੋਮੀਨੀਅਨ ਬਣ ਸਕਦੇ ਸੀਗੇ, ਬ੍ਰਿਟਿਸ਼ ਕਰਾਊਨ ਦੇ ਅੰਡਰ ਸੀਗੇ, ਕੋਈ ਇੱਥੇ ਡਿਮਾਂਡ ਵੀ ਨਹੀਂ ਸੀ ਇਸ ਤਰ੍ਹਾਂ ਦੀ ਕੋਈ, ਜਿਸ ਤਰ੍ਹਾਂ US ਦੇ ਵਿੱਚ ਜਿਹੜੀ ਆਜ਼ਾਦੀ ਦੀ ਉਹਨਾਂ ਨੇ ਆਪਣੀ ਲੜਾਈ ਲੜੀ ਤੇ ਯੂਨਾਈਟਿਡ ਕਿੰਗਡਮ ਤੋਂ, ਇੰਗਲੈਂਡ ਤੋਂ, ਬ੍ਰਿਟਨ ਤੋਂ ਆਪਣੇ ਆਪ ਨੂੰ ਜਿਹੜਾ ਆਜ਼ਾਦ ਡਿਕਲੇਅਰ ਕਰਕੇ ਇੱਕ ਯੂਨਾਈਟਿਡ ਸਟੇਟਸ ਆਫ ਅਮਰੀਕਾ ਨਾਮ ਦਾ ਜਿਹੜਾ 1776 ਦੇ ਵਿੱਚ ਇੱਕ ਨਵਾਂ ਮੁਲਕ, ਇੱਕ ਬਹੁਤ ਵੱਡਾ ਤੇ ਤਾਕਤਵਰ ਮੁਲਕ ਹੋਂਦ ਦੇ ਵਿੱਚ ਆਇਆ, ਉਸ ਤਰ੍ਹਾਂ ਦੀ ਇੱਥੇ ਕੋਈ ਮੰਗ ਨਹੀਂ ਸੀ।
ਹੂੰ। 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 ਹੂੰ।
ਪਰ ਭੰਮ ਸਾਹਿਬ, ਜਿਹੜਾ ਕੈਨੇਡਾ ਦਾ ਬਣਨਾ ਹੈ, ਕੈਨੇਡਾ ਦੀ ਕਨਫੈਡਰੇਸ਼ਨ ਹੈ, ਉਸ ਦੇ ਵਿੱਚ ਯੂਨਾਈਟਿਡ ਸਟੇਟਸ ਦੇ ਬਣਨ ਦਾ ਬੜਾ ਵੱਡਾ ਹੱਥ ਹੈ, ਜਾਂ ਇਸ ਤਰ੍ਹਾਂ ਕਹੀਏ ਕਿ ਯੂਨਾਈਟਿਡ ਸਟੇਟਸ ਦੇ ਬਣਨ ਨਾਲ ਹੀ ਕੈਨੇਡਾ ਦੇ ਬਣਨ ਦੀ ਜਿਹੜੀ ਨੀਂਹ ਹੈ ਉਹ ਰੱਖੀ ਗਈ।
ਨੀਂਹ ਰੱਖੀ ਗਈ ਹੈ, ਹੂੰ।
ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ।
ਸੋ ਗਿੱਲ ਸਾਹਿਬ, ਅਸੀਂ ਗੱਲ ਕਰ ਰਹੇ ਸੀ ਕੈਨੇਡਾ ਦੇ ਇਤਿਹਾਸ ਦੇ ਸੰਬੰਧ ਵਿੱਚ। ਜੀ।
ਭੰਮ ਸਾਹਿਬ, ਅਸੀਂ ਗੱਲ ਕਰ ਰਹੇ ਸੀ ਕਨਫੈਡਰੇਸ਼ਨ ਦੀ।
ਹੂੰ।
ਕਨਫੈਡਰੇਸ਼ਨ ਦੀ ਲੋੜ ਕਿਉਂ ਪਈ?
ਜੀ।
ਅਸੀਂ ਜੇ ਨਾਰਥ ਅਮਰੀਕਾ ਦੇ ਇਤਿਹਾਸ ਦੀ ਗੱਲ ਕਰੀਏ ਸਾਰੀ, ਜੇ 18ਵੀਂ ਸਦੀ ਦੇ ਅੰਤ ਦੇ ਵਿੱਚ ਅਸੀਂ ਨਾਰਥ ਅਮਰੀਕਾ ਦੇ ਮੈਪ ਦੇ ਉੱਤੇ ਨਿਗਾਹ ਮਾਰੀਏ, ਜਿਹੜਾ ਸਾਰਾ ਹੀ ਨਾਰਥ ਅਮਰੀਕਾ ਸੀਗਾ ਇੱਕ ਬ੍ਰਿਟਿਸ਼ ਕਾਲੋਨੀ ਸੀ।
ਹੂੰ। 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 ਜੀ।
ਇਸ ਦੇ ਵਿੱਚ ਕਾਲੋਨਿਸਟ ਰਹਿ ਰਹੇ ਸੀਗੇ।
ਹੂੰ।
ਪਰ ਯੂਨਾਈਟਿਡ ਸਟੇਟਸ ਆਫ ਅਮਰੀਕਾ ਦੇ ਵਿੱਚ, US ਦੇ ਵਿੱਚ ਜਿਹੜੀਆਂ ਕਿ ਕਾਲੋਨੀ ਸੀ ਬਗਾਵਤ ਸ਼ੁਰੂ ਹੋ ਚੁੱਕੀ ਸੀ, ਜਾਂ ਕਹਿ ਲਈਏ ਬਗਾਵਤੀ ਸੁਰ ਉੱਠਣੇ ਸ਼ੁਰੂ ਹੋ ਚੁੱਕੇ ਸੀ।
ਹੂੰ। ਜੀ, ਹੂੰ। ਹੂੰ।
ਉੱਥੇ ਵਿੱਚ ਚਾਹੇ ਜਿਹੜੀ ਬੋਸਟਨ ਟੀ ਪਾਰਟੀ ਦੀ ਘਟਨਾ ਹੋਵੇ, ਜਿੱਥੇ ਇੱਕ ਜਿਹੜੀ ਬ੍ਰਿਟਿਸ਼ ਸ਼ਿਪ ਹੈ ਉਸ ਨੂੰ ਸਾੜ ਦਿੱਤਾ ਗਿਆ ਸੀਗਾ।
ਹੂੰ। ਹੂੰ।
ਸੋ ਇਸ ਤਰ੍ਹਾਂ ਜਿਹੜੀ ਬਗਾਵਤ ਉੱਠ ਖੜੀ ਹੋਈ ਸੀ, ਜਿਸ ਦੇ ਵਿੱਚ ਕਿ ਕੁਝ ਟੈਕਸੇਸ਼ਨ ਦੇ ਇਸ਼ੂ ਸੀਗੇ, ਕਾਲੋਨੀਜ਼ ਦੇ ਉੱਤੇ ਟੈਕਸ ਲਾਉਣ ਦਾ ਮਸਲਾ ਸੀ, ਜਿਸ ਦੇ ਵਿੱਚ ਉਹਨਾਂ ਨੇ ਨਾਅਰਾ ਦਿੱਤਾ ਸੀ ਕਿ ਨੋ ਟੈਕਸੇਸ਼ਨ ਵਿਦਆਊਟ ਰੈਪਰੈਜ਼ੈਂਟੇਸ਼ਨ, ਕਿ ਅਕ੍ਰੋਸ ਦਾ ਐਟਲਾਂਟਿਕ ਜਿਹੜਾ ਬ੍ਰਿਟਿਸ਼ ਪਾਰਲੀਮੈਂਟ ਹੈ, ਉਹ ਸਾਡੇ ਲਈ ਕਾਨੂੰਨ ਬਣਾ ਰਿਹਾ, ਅਸੀਂ ਨਾਰਥ ਅਮਰੀਕਾ ਦੇ ਵਿੱਚ ਬੈਠੇ ਹਾਂ, ਸਾਡੀ ਕੋਈ ਰੈਪਰੈਜ਼ੈਂਟੇਸ਼ਨ ਨਹੀਂ ਹੈਗੀ।
ਹੂੰ। ਹੂੰ।
ਸੋ ਇੱਕ ਤਰ੍ਹਾਂ ਐਕਸਪਲੋਇਟੇਸ਼ਨ ਦੇ ਤੌਰ ਉੱਤੇ ਜਿਹੜੇ ਅਮਰੀਕਨ ਕੋਲੋਨਿਸਟ ਸੀਗੇ, ਉਹਨਾਂ ਨੇ ਇਸ ਚੀਜ਼ ਨੂੰ ਦੇਖਿਆ, ਜਿਸ ਦੀ ਕਲਮੀਨੇਸ਼ਨ ਜਿਹੜੀ ਹੈ ਉਹ 1776 ਦੇ ਵਿੱਚ ਫਿਰ ਉਹਨਾਂ ਨੇ ਆਪਣੀ ਆਜ਼ਾਦੀ ਦੀ ਲੜਾਈ ਲੜ ਕੇ ਤੇ ਆਜ਼ਾਦੀ ਹਾਸਲ ਕਰਕੇ ਕੀਤੀ। ਸੋ ਭੰਮ ਸਾਹਿਬ, ਯੂਐਸ ਦੇ ਹੋਂਦ ਦੇ ਵਿੱਚ ਆ ਜਾਣ ਦੇ ਨਾਲ ਜਿਹੜੇ ਕਰਾਊਨ ਦੇ ਪ੍ਰਤੀ ਲਾਇਲ ਕੋਲੋਨਿਸਟ ਸੀਗੇ, ਉਹ ਨਾਰਥ ਦੇ ਵਿੱਚ ਆ ਗਏ। ਜ਼ਿਆਦਾ ਜਿਹੜੇ ਨਾਰਥ ਦੇ ਵਿੱਚ ਸੀਗੇ, ਉਹ ਕਰਾਊਨ ਦੇ ਪ੍ਰਤੀ, ਬ੍ਰਿਟਿਸ਼ ਕਰਾਊਨ ਦੇ ਪ੍ਰਤੀ ਜਿਹੜੇ ਵਫਾਦਾਰ ਸੀ, ਉਹ ਨਾਰਥ ਦੇ ਵੱਲ ਆ ਗਏ। ਨਾਰਥ ਦੇ ਵੱਲ ਜਿਹੜਾ ਕੈਨੇਡਾ ਦਾ ਅੱਜ ਦਾ ਮੌਜੂਦਾ ਇਲਾਕਾ ਹੈ, ਇਹਨਾਂ ਇਲਾਕਿਆਂ ਦੇ ਵਿੱਚ ਵਸ ਗਏ। ਸੋ 1776 ਦੇ ਵਿੱਚ ਭੰਮ ਸਾਹਿਬ, ਯੂਐਸ ਹੋਂਦ ਦੇ ਵਿੱਚ ਆਉਣ ਦੇ ਨਾਲ ਉਹ ਹੌਲੀ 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 ਯੂਐਸ ਜਿਹੜਾ ਨਵਾਂ ਇੱਕ ਮੁਲਕ ਬਣਿਆ, ਯੂਨਾਈਟਿਡ ਸਟੇਟਸ ਆਫ ਅਮਰੀਕਾ, ਉਹ ਤਾਕਤ ਦੇ ਵਿੱਚ ਆਉਂਦਾ ਗਿਆ, ਉਸ ਦੀ ਤਾਕਤ ਵੱਧਦੀ ਗਈ। ਉਸਨੇ ਕੁਝ ਇਲਾਕੇ ਮੈਕਸੀਕੋ ਦੇ ਕੋਲੋਂ ਖੋਹ ਕੇ ਵੀ ਆਪਣੇ ਵਿੱਚ ਰਲਾ ਲਏ। ਤੇ ਫਿਰ ਸਿਵਲ ਵਾਰ ਜਿਹੜੀ ਹੁੰਦੀ ਹੈ 19ਵੀਂ ਸਦੀ ਦੇ ਮੱਧ ਦੇ ਵਿੱਚ ਜਿਹੜੀ ਸਿਵਲ ਵਾਰ ਹੁੰਦੀ ਹੈ ਨਾਰਥ ਅਮਰੀਕਾ ਦੇ ਨਾਰਥ ਤੇ ਅਮਰੀਕਾ ਦੇ ਸਾਊਥ ਦੇ ਵਿੱਚ, ਉਸ ਦੇ ਵਿੱਚ ਜਿਹੜਾ ਨਾਰਥ ਹੈ, ਅਮਰੀਕਾ ਦਾ ਨਾਰਥ ਹੈ, ਕਿਉਂਕਿ ਉਹ ਇੰਡਸਟਰੀਅਲਾਈਜ਼ ਸੀ, ਉਹਦੀ ਫੌਜ ਜ਼ਿਆਦਾ ਚੰਗੀ ਸੀ ਤੇ ਹੋਰ ਵੀ ਫੈਕਟਰ ਸੀਗੇ, ਉਹ ਜੇਤੂ ਹੋ ਕੇ ਨਿਕਲਦਾ ਹੈ ਅਮਰੀਕਾ ਦੀ ਖਾਨਾ ਜੰਗੀ ਦੇ ਵਿੱਚੋਂ। ਤੇ ਨਾਰਥ ਦੇ ਵਿੱਚ ਇਹ ਪ੍ਰਭਾਵ ਹੁੰਦਾ ਹੈ ਕਿ ਹੁਣ ਉਹਨਾਂ ਨੂੰ ਜਿਹੜੇ ਕੈਨੇਡਾ ਦੇ ਇਲਾਕੇ ਹੈ, ਉਹਨਾਂ ਨੂੰ ਵੀ ਅਨੈਕਸ ਕਰ ਲੈਣਾ ਚਾਹੀਦਾ ਹੈ, ਇਨਵੇਡ ਕਰਕੇ USA ਦੇ ਵਿੱਚ ਸ਼ਾਮਲ ਕਰ ਲੈਣਾ ਚਾਹੀਦਾ ਹੈ। ਤੇ ਉੱਥੇ ਉਹਨਾਂ ਦੀ ਜਿਹੜੀ ਮਨਸੂਬਾਬੰਦੀ ਹੈ, ਉਹ ਨਾਰਥ ਦੇ ਜਿਹੜੇ ਲੀਡਰ ਸੀ US ਦੇ, ਉਹਨਾਂ ਦੀ ਬਣ ਗਈ ਸੀ। ਕੈਨੇਡਾ ਦੇ ਵਿੱਚੋਂ ਵੀ ਕੁਝ ਕੁ ਧਿਰਾਂ ਇਹੋ ਜਿਹੀਆਂ ਸੀ ਜਿਹੜੀਆਂ ਇਸ ਚੀਜ਼ ਦੀਆਂ ਹਾਮੀ ਸੀ ਕਿ ਜਿਹੜਾ US ਹੈ, ਨਵਾਂ ਮੁਲਕ ਬਣਿਆ ਹੈ, ਕੈਨੇਡਾ ਦਾ ਜਿਹੜਾ ਇਲਾਕਾ ਹੈ ਉਸ ਨੂੰ ਹਮਲਾ ਕਰਕੇ ਕਬਜ਼ਾ ਕਰ ਲੈਣਾ ਚਾਹੀਦਾ ਹੈ। ਪਰ ਭੰਮ ਸਾਹਿਬ, ਜਿਹੜੇ ਕੈਨੇਡਾ ਦੇ ਕੋਲੋਨਿਸਟ ਸੀ, ਜਿਹੜੇ ਕਰਾਊਨ ਦੇ ਪ੍ਰਤੀ ਜਿਹੜੀ ਲਾਇਲਟੀ ਹੈ, ਉਹ ਕੈਨੇਡਾ ਦਾ ਇੱਕ ਬੇਸਿਕ, ਇੱਕ ਕਹਿ ਲਓ DNA ਦੇ ਵਿੱਚ ਹੈ ਉਹ ਚੀਜ਼, ਉਹਨਾਂ ਨੇ ਇਸ ਖਤਰੇ ਨੂੰ ਭਾਂਪਦੇ ਹੋਇਆਂ ਫਿਰ ਉਹਦਾ ਹੱਲ ਕੀ ਕੱਢਿਆ ਕਿ ਵੱਧ ਐਗਰੈਸਿਵ ਹੋ ਰਹੇ ਜਿਹੜੇ ਅਮਰੀਕਾ ਹੈ, ਉਸ ਨੂੰ ਰੋਕਣ ਦੇ ਲਈ ਸਾਨੂੰ ਜਿਹੜੀ ਆਪਣੀ ਸ਼ਕਤੀ ਹੈ ਉਸ ਨੂੰ ਸੰਗਠਿਤ ਕਰਨ ਦੀ ਲੋੜ ਹੈ। ਜੇ ਛੋਟੀਆਂ-ਛੋਟੀਆਂ ਕਾਲੋਨੀਜ਼ ਇਸ ਤਰ੍ਹਾਂ ਜਿਹੜੀਆਂ ਉਹ ਖਿਲਰੀਆਂ ਰਹਿਣਗੀਆਂ
ਤੇ ਹਜਮ ਹੋ ਜਾਣਗੀਆਂ ਸਾਰੀਆਂ।
ਹਾਂਜੀ, ਉਹ ਵਲਨਰੇਬਲ ਰਹਿਣਗੀਆਂ। ਫਿਰ ਉਸ ਉਹ ਚਰਚਾ ਚੱਲ ਰਹੀ ਸੀ, ਸਾਰੀ ਗੱਲਬਾਤ ਚੱਲ ਰਹੀ ਸੀ। ਉਸ ਦੇ ਦਰਮਿਆਨ ਜਿਹੜਾ ਅਲਾਸਕਾ ਦਾ ਇਲਾਕਾ ਹੈ, ਉਸ ਨੂੰ ਵੀ USA ਨੇ ਖਰੀਦ ਲਿਆ ਰਸ਼ੀਆ ਤੋਂ, ਜੇ ਮੈਂ ਗਲਤ ਨਹੀਂ ਤਾਂ 1865 ਦੇ ਵਿੱਚ। ਉਸ ਚੀਜ਼ ਨੇ ਇਸ ਚਰਚਾ ਨੂੰ ਹੋਰ ਬਲ ਦਿੱਤਾ। ਥੱਲੇ ਸਾਊਥ 'ਚ USA, ਦੂਸਰੇ ਪਾਸੇ ਜਿਹੜਾ ਅਲਾਸਕਾ ਦਾ ਵੀ ਇਲਾਕਾ ਉਹਨਾਂ ਨੇ ਖਰੀਦ ਲਿਆ। ਉਸ ਤੋਂ ਫਿਰ ਜਿਹੜੇ ਕੈਨੇਡਾ ਦੇ ਫਾਊਂਡਿੰਗ ਫਾਦਰ ਸੀ, ਉਹਨਾਂ ਨੇ ਇਹ ਗੱਲ ਉਹਨਾਂ ਨੂੰ ਸਮਝ ਆਈ ਕਿ ਅੱਜ ਨਹੀਂ ਤਾਂ ਕੱਲ ਜਿਹੜੀ ਅਮਰੀਕਾ ਦੇ US ਦੀ ਅੱਖ ਕੈਨੇਡਾ ਦੇ ਜਿਹੜੀਆਂ ਕਾਲੋਨੀਜ਼ ਨੇ ਇਹਨਾਂ ਦੇ ਉੱਤੇ ਵੀ ਹੈ। ਸੋ ਉਸ ਚੀਜ਼ ਨੂੰ ਫਿਰ ਭੰਮ ਸਾਹਿਬ, ਟ੍ਰੇਡ ਤੇ ਜਿਹੜੀ ਇਕਨੋਮੀ ਹੈ ਦੇਖੋ, ਉਹ ਬੜਾ ਵੱਡਾ ਫੈਕਟਰ ਹੁੰਦੀ ਹੈ। ਜਦੋਂ USA ਹੋਂਦ ਦੇ ਵਿੱਚ ਆਇਆ, USA ਦੇ ਸਿਵਲ ਵਾਰ ਤੋਂ ਬਾਅਦ, ਕਿਉਂਕਿ ਸਿਵਲ ਵਾਰ ਦੇ ਵਿੱਚ ਇੰਗਲੈਂਡ ਨੇ ਸਾਊਥ ਦੀ ਮਦਦ ਕੀਤੀ, ਸਾਊਥ ਦੀਆਂ ਜਿਹੜੀਆਂ ਫੋਰਸਸ ਸੀਗੀਆਂ, ਤਾਂ ਜੇਤੂ ਨਾਰਥ ਹੋਇਆ। ਤਾਂ ਜਿਹੜੇ ਨਾਰਥ ਦੇ ਲੀਡਰ ਹੈ ਉਹ ਬਹੁਤ ਜ਼ਿਆਦਾ ਅਪਸੈਟ ਸੀਗੇ ਇੰਗਲੈਂਡ ਦੇ ਉੱਪਰ, ਯੂਕੇ ਦੇ ਉੱਪਰ, ਕਿਉਂਕਿ ਉਹਨਾਂ ਨੇ ਉਹਨਾਂ ਦੇ ਵਿਰੋਧੀਆਂ ਦੀ ਹਮਾਇਤ ਕੀਤੀ ਸੀ ਤੇ ਉਹ ਇੱਕ ਸਬਕ ਸਿਖਾਉਣਾ ਚਾਹੁੰਦੇ ਸੀ। ਤਾਂ ਉਹਨਾਂ ਨੇ ਟ੍ਰੇਡ ਬੈਰੀਅਰ ਵੀ ਖੜੇ ਕੀਤੇ, ਟ੍ਰੇਡ ਵਾਰ ਵੀ ਚੱਲੀ, ਜਿਹੜੇ ਕੈਨੇਡਾ ਦੇ ਗੁੱਡਸ ਹੈ ਉਹਨਾਂ ਦੀ ਜਿਹੜੀ ਵਿਕਰੀ ਹੈ ਜਾਂ ਉਹਨਾਂ ਦੀ ਮੂਵਮੈਂਟ ਹੈ ਅਕ੍ਰੋਸ ਦਾ ਬਾਰਡਰ, ਉਹ ਬੰਦ ਕੀਤੀ, ਉਹ ਤੇ ਡਿਊਟੀਆਂ ਲਗਾਈਆਂ। ਹੁਣ ਜਿਹੜੇ ਕੈਨੇਡੀਅਨ ਲੋਕ ਸੀ ਉਹਨਾਂ ਦੇ ਲਈ ਕੀ ਆਪਸ਼ਨ ਸੀ? ਉਹਨਾਂ ਦੇ ਲਈ ਇਹੀ ਆਪਸ਼ਨ ਸੀ ਕਿ ਇੱਕ ਨਾਰਥ ਆਫ ਜਿਹੜਾ ਹੈ US border ਇੱਕ ਵੱਡੀ ਮਾਰਕੀਟ ਖੋਲ੍ਹ ਲਈ ਜਾਵੇ, ਇੱਕ ਸਿੰਗਲ ਮਾਰਕੀਟ ਬਣਾਇਆ ਜਾਵੇ ਤੇ ਜਿੱਥੇ ਗੁੱਡਸ ਐਂਡ ਸਰਵਿਸਿਜ਼ ਜਿਹੜੀਆਂ ਫ੍ਰੀਲੀ ਉਹ ਫਲੋ ਕਰ ਸਕਣ ਤੇ ਉਹ ਆਪਸ ਦੇ ਵਿੱਚ ਵਪਾਰ ਕਰ ਸਕਣ। ਸੋ ਆਪਸ ਦੇ ਵਿੱਚ ਵਪਾਰ ਕਰਨ ਦੇ ਲਈ ਵੀ ਜਿਹੜੀ ਕਨਫੈਡਰੇਸ਼ਨ ਹੈ ਉਹ ਬੜੀ ਲਾਹੇਵੰਦ ਸੀ।
ਲਾਹੇਵੰਦ ਸੀ।
ਸੋ ਚਾਹੇ ਤਾਂ ਇਕਨੋਮਿਕ ਰੀਜ਼ਨ ਹੈ, ਚਾਹੇ ਉਹ ਪੋਲੀਟੀਕਲ ਰੀਜ਼ਨ ਹੈ, ਕਿਉਂਕਿ ਪੋਲੀਟੀਕਲੀ US ਤੋਂ ਖਤਰਾ ਸੀ।
ਖਤਰਾ ਸੀਗਾ।
ਉਹਨਾਂ ਦੋਨਾਂ ਹੀ ਕਾਰਨਾਂ ਕਰਕੇ ਭੰਮ ਸਾਹਿਬ ਜਿਹੜੀ ਕਨਫੈਡਰੇਸ਼ਨ ਹੈ ਫਿਰ ਉਹ ਸਿਰੇ ਚੜੀ ਤੇ 1 ਜੁਲਾਈ 1867 ਨੂੰ ਉਹ ਦਿਨ ਆਇਆ, Confederation Day, British North America Act, ਜਿਹੜਾ ਕਿ ਕਨਸਟੀਟਿਊਸ਼ਨ ਆਫ ਕੈਨੇਡਾ ਹੈ। ਜਿਹੜਾ ਕਨਸਟੀਟਿਊਸ਼ਨ ਆਫ ਕੈਨੇਡਾ ਹੈ ਭੰਮ ਸਾਹਿਬ, ਉਹ ਕੈਨੇਡੀਅਨਸ ਵੱਲੋਂ ਨਹੀਂ ਬਣਾਇਆ ਗਿਆ। That is an act of the British Parliament.
ਜੀ।
ਇੰਗਲੈਂਡ the parliament ਦਾ ਇੱਕ ਐਕਟ ਹੈ। ਬਾਅਦ ਦੇ ਵਿੱਚ 1882 ਦੇ ਵਿੱਚ, 1982 ਦੇ ਵਿੱਚ ਉਸ ਦਾ ਨਾਮ ਬਦਲ ਕੇ ਜਿਹੜਾ ਕਨਸਟੀਟਿਊਸ਼ਨ ਆਫ ਕੈਨੇਡਾ ਰੱਖਿਆ ਗਿਆ, ਬ੍ਰਿਟਿਸ਼ ਨਾਰਥ ਅਮਰੀਕਾ ਐਕਟ 1867। ਸੋ ਇਸ ਤਰੀਕੇ ਕੈਨੇਡਾ ਹੋਂਦ ਦੇ ਵਿੱਚ ਆਉਂਦਾ ਹੈ। ਕਾਫੀ ਸਮੇਂ ਤੱਕ ਭੰਮ ਸਾਹਿਬ ਇਸ ਦਾ ਜਿਹੜਾ ਫਿਰ ਜਦੋਂ ਉਸ ਦੀ ਪਹਿਲੀ ਸਾਲਗਿਰਾਹ ਆਈ ਅਗਲੇ ਹੀ ਸਾਲ 1868 ਦੇ ਵਿੱਚ, ਤਾਂ ਉਸ ਦਿਨ ਛੁੱਟੀ ਕਰਕੇ ਉਸ ਨੂੰ ਕਮੈਮੋਰੇਟ ਕੀਤਾ ਗਿਆ ਉਸ ਦਿਨ ਨੂੰ। ਫਿਰ ਬਹੁਤ ਲੰਬਾ ਸਮੇਂ ਤੱਕ ਉਸ ਨੂੰ ਡੋਮੀਨੀਅਨ ਡੇ ਕਿਹਾ ਜਾਂਦਾ ਰਿਹਾ।
ਅੱਗੇ ਕਾਨੂੰਨ ਪਾਸ ਹੋਏ, ਸਟੈਚੂਟਰੀ ਹੌਲੀਡੇ ਬਣਿਆ। ਸੋ ਇਹ 1980ਵਿਆਂ ਦੇ ਵਿੱਚ ਆ ਕੇ 1 ਜੁਲਾਈ ਨੂੰ ਜਿਹੜਾ ਉਹ ਕੈਨੇਡਾ ਡੇ ਕਿਹਾ ਜਾਣ ਲੱਗਿਆ, ਕੈਨੇਡੀਅਨ ਆਇਡੈਂਟੀਟੀ ਨੂੰ ਜਿਹੜਾ ਹੈ ਉਹ ਪ੍ਰਮੁੱਖ ਰੱਖਦੇ ਹੋਏ, ਇੱਕ ਨੈਸ਼ਨਲ ਆਇਡੈਂਟੀਟੀ ਨੂੰ। ਪਰ ਜਿਹੜੇ ਅੱਜ ਦੇ ਲੀਡਰ ਨੇ ਭੰਮ ਸਾਹਿਬ, ਉਹ ਕਹਿੰਦੇ ਨੇ ਕਿ ਕੈਨੇਡੀਅਨ ਆਇਡੈਂਟੀਟੀ ਦਰਅਸਲ ਕੋਈ ਹੈ ਹੀ ਨਹੀਂ। ਤੇ ਇਸ ਕਰਕੇ ਚਲੋ ਅੱਜ ਤਾਂ ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ, ਸੋ ਇਸ ਕਰਕੇ ਅੱਜ ਇਹ ਦਿਨ ਦੇਖਣੇ ਪੈ ਰਹੇ ਨੇ, ਕਿਉਂਕਿ ਜਿਹੜੇ ਲੀਡਰ ਨੇ ਉਹ ਕੈਨੇਡੀਅਨ ਆਇਡੈਂਟੀਟੀ ਤੋਂ ਹੀ ਮੁਨਕਰ ਨੇ। ਨੈਸ਼ਨਲ ਆਇਡੈਂਟੀਟੀ ਜਿਹੜੀ ਡਿਵੈਲਪ ਹੋਈ ਹੈ ਇੰਨੇ ਸੌ ਸਾਲਾਂ ਦੇ ਵਿੱਚ, ਉਸ ਨੂੰ ਹੀ ਪਿੱਠ ਦਿਖਾ ਰਹੇ ਨੇ ਆਪਣੇ ਵਿਚਾਰਧਾਰਕ ਤੇ ਆਪਣੇ ਜਿਹੜੇ ਵੋਟ ਬੈਂਕ ਦੀ ਰਾਜਨੀਤੀ ਦੇ ਕਰਕੇ। ਸੋ ਭੰਮ ਸਾਹਿਬ, 1 ਜੁਲਾਈ ਫਿਰ ਡੋਮੀਨੀਅਨ ਡੇ ਤੋਂ ਜਿਹੜਾ ਹੈ ਉਹ ਕੈਨੇਡਾ ਡੇ ਬਣ ਗਿਆ। ਹੁਣ ਕੈਨੇਡਾ ਡੇ ਕਿਸ ਤਰ੍ਹਾਂ ਮਨਾਇਆ ਜਾਂਦਾ, ਅਸੀਂ ਸਾਰੇ ਦੇਖਦੇ ਹਾਂ ਕੈਨੇਡਾ ਡੇ ਦਾ। ਭੰਮ ਸਾਹਿਬ, ਕੈਨੇਡਾ ਡੇ ਇੱਕ ਦਿਨ ਹੈ ਕੈਨੇਡਾ ਨੂੰ ਸੈਲੀਬ੍ਰੇਟ ਕਰਨ ਦਾ। ਕੈਨੇਡਾ ਕੀ ਹੈ ਐਜ਼ ਅ ਕੰਟਰੀ, ਕੀ ਹੈ ਐਜ਼ ਅ ਕਲਚਰ, ਕੈਨੇਡਾ ਕੀ ਹੈ, ਕੈਨੇਡਾ ਦਾ ਰਹਿਣ ਸਹਿਣ ਕੀ ਹੈ, ਕੈਨੇਡਾ ਦੀ ਸੁਸਾਇਟੀ ਕੀ ਹੈ, ਕੈਨੇਡਾ ਦੀ ਡਾਈਵਰਸਿਟੀ ਕੀ ਹੈ, ਕੈਨੇਡਾ ਦਾ ਖਾਣ ਪਾਣ ਕੀ ਹੈ, ਕੈਨੇਡਾ ਦੀ ਵਿਸ਼ਵ ਨੂੰ ਦੇਣ ਕੀ ਹੈ। ਉਹ ਇਹ ਸਾਰੀਆਂ ਚੀਜ਼ਾਂ ਭੰਮ ਸਾਹਿਬ ਇੱਕ ਤਾਂ ਸੈਲੀਬ੍ਰੇਟ ਕਰਨ ਦਾ, ਦੂਜਾ ਇਸ ਚੀਜ਼ ਤੇ ਮੰਥਨ ਕਰਨ ਦਾ ਕਿ ਕੈਨੇਡਾ ਕੀ ਹੈ ਦਰਅਸਲ, ਕੈਨੇਡਾ ਦੀ ਆਇਡੈਂਟੀਟੀ ਕਿਸ ਤਰ੍ਹਾਂ ਡਿਫਾਈਨ ਕੀਤੀ ਜਾ ਸਕਦੀ।
ਇੱਕ ਹੋਰ ਛੋਟਾ ਸਵਾਲ ਜੀ, ਜਿਹੜਾ ਮੂਲ ਨਿਵਾਸੀ ਜਿਹੜਾ ਭਾਈਚਾਰਾ ਹੈ ਇਹ ਯੂਨਾਈਟ ਹੋਣ ਤੋਂ ਪਹਿਲਾਂ ਇਹ ਕਿਸ ਹਿੱਸੇ ਦਾ ਵਸਨੀਕ ਸੀਗਾ ਜੀ?
ਜੀ, ਭੰਮ ਸਾਹਿਬ, ਇਹ ਕ੍ਰਾਸ ਕੈਨੇਡਾ ਜਿਹੜੇ ਇੰਡੀਜੀਨਸ ਲੋਕ ਹੈ ਉਹ ਕ੍ਰਾਸ ਕੈਨੇਡਾ ਰਹਿੰਦੇ ਸੀ।
ਓਕੇ ਓਕੇ ਸਾਰੇ ਕਿਤੇ ਅੱਡ ਅੱਡ
ਸਾਰੇ ਕਿਤੇ ਜਿਹੜੀ ਸਾਰੀ ਟੈਰੀਟਰੀ ਹੈ ਉਹ ਇੰਡੀਜੀਨਸ ਫਸਟ ਨੇਸ਼ਨਸ ਦੀ ਸੀ ਜੀ।
ਜੀ।
ਪਰ ਜਿਹੜੀ ਜ਼ਿਆਦਾ ਡਿਵੈਲਪਮੈਂਟ ਹੈ ਦੇਖੋ ਉਹ ਐਟਲਾਂਟਿਕ ਤੋਂ ਇੱਧਰ ਨੂੰ ਆਈ ਹੈ। US ਦੇ ਵਿੱਚ ਵੀ ਤੁਸੀਂ ਦੇਖੋ ਜਿਹੜਾ ਕੋਲੋਨਾਈਜ਼ ਪਹਿਲਾਂ ਜਿਹੜਾ ਇਲਾਕਾ ਹੈ ਉਹ ਜਿਹੜਾ ਐਟਲਾਂਟਿਕ ਦਾ ਜਿਹੜਾ ਤੱਟ ਹੈ ਉਹ ਕੀਤਾ ਗਿਆ, ਜਿਹੜੀ ਈਸਟ ਕੋਸਟ ਹੈ। ਫਿਰ ਜਿਹੜੀ ਈਸਟ ਕੋਸਟ ਤੋਂ ਬਾਅਦ ਨੂੰ ਜਿਹੜੀ ਕੋਲੋਨਾਈਜੇਸ਼ਨ ਆ ਜਾਂ ਜਿਹੜੀ ਜ਼ਿਆਦਾ ਡਿਵੈਲਪਮੈਂਟ ਹੈ ਉਹ ਵੈਸਟ ਵੱਲ ਨੂੰ ਵਧੀ। ਉਹ ਜਿੱਥੇ ਜਿੱਥੇ ਜਿਹੜੀ ਉਹ ਕੋਲੋਨਾਈਜੇਸ਼ਨ ਜਿਹੜੀ ਆਉਂਦੀ ਗਈ, ਲੈਂਡ ਤੇ ਰਿਸੋਰਸਸ ਹੈ ਜਿਹੜੇ ਉਸ ਨੂੰ ਐਕਸਪਲੋਇਟ ਕੀਤਾ ਜਾਣ ਲੱਗਿਆ, ਉੱਥੇ ਉੱਥੇ ਜਿਹੜੇ ਫਿਰ ਇੰਡੀਜੀਨਸ ਜਿਹੜੇ ਫਸਟ ਨੇਸ਼ਨ ਸੀ ਉਹਨਾਂ ਨੂੰ ਸਫਰ ਕਰਨਾ ਪਿਆ ਅਨਫੋਰਚੂਨੇਟਲੀ। ਸੋ ਉਹ ਸਾਰੇ ਇਲਾਕੇ ਦੇ ਵਿੱਚ ਵਸਨੀਕ ਸੀ। ਸਾਡੇ ਇੱਥੇ ਬਹੁਤ ਸਾਰੇ ਫਸਟ ਨੇਸ਼ਨ ਸਾਡੇ ਲੋਅਰ ਮੈਨਲੈਂਡ ਦੇ ਇਲਾਕੇ ਦੇ ਵਿੱਚ ਇੱਥੇ ਜਿਸੇ ਪੰਜਾਬੀ 'ਚ ਕਹੀਏ ਵੀ ਘੁੱਗ ਵਸਦੇ ਸੀ, ਚਾਹੇ ਸੈਮੀ ਆਮੂ ਫਸਟ ਨੇਸ਼ਨ ਹੈ, ਚਾਹੇ ਟਵਾਸਨ ਹੈ, ਸੋ ਸਾਰੇ ਫਸਟ ਨੇਸ਼ਨ ਹੀ ਇੱਥੇ ਵਸਨੀਕ ਸੀ।
ਜੀ।